ਜੈ ਮਾਤਾ ਦੀ ਦੋਸਤੋ, ਅਮਰਿੰਦਰ ਸਿੰਘ ਵੀਰ ਜੀ ਸਪੈਸ਼ਲ ਕੋਟਾ ਗੁਰੂ ਤੋਂ ਆਏ ਨੇ। ਮੈਂ ਹੁਣੀ ਮੈਪ ਤੇ ਦੇਖਿਆ ਜੀ, 107 ਕਿਲੋਮੀਟਰ ਸੀ ਇੱਥੋਂ ਮਲੌਦ ਤੋਂ। ਬਹੁਤ ਸਪੈਸ਼ਲ ਮਿਲਣ ਆਈ ਸਾਰੀ ਫੈਮਿਲੀ। ਮੈਡਮ ਸਾਡੇ ਉੱਥੇ ਕੋਟਾ ਗੁਰੂ ਡੀਪੀ ਟੀਚਰ ਨੇ ਜੀ, ਇਹ ਉੱਥੇ ਗਰਲਸ ਸਕੂਲ ਦੇ ਟੀਚਰ ਨੇ। ਬਹੁਤ ਖੁਸ਼ੀ ਹੁੰਦੀ ਆ, ਫੈਮਿਲੀ ਆਈ ਆ ਇੱਥੇ ਪੂਰੀ। ਬਹੁਤ ਵਧੀਆ ਲੱਗਿਆ, ਦਿਲ ਨੂੰ ਬਹੁਤ ਵਧੀਆ ਲੱਗਿਆ, ਮਨ ਖੁਸ਼ ਹੋ ਗਿਆ। ਇਹਨਾਂ ਨੇ ਇੱਕ ਲਿਆ ਮੋਬਾਈਲ S24 FE, ਨਾਲ ਹੀ ਇਹਨਾਂ ਨੇ ਇੱਕ LED ਲਈ 43 ਇੰਚ ਦੀ LG ਦੀ, ਔਰ ਇੱਕ ਇਹਨਾਂ ਨੇ ਲਿਆ ਚੁੱਲ੍ਹਾ ਸਨਸ਼ਾਈਨ ਕੰਪਨੀ ਦਾ। ਬਹੁਤ ਵਧੀਆ ਲੱਗਿਆ। ਬਾਕੀ ਇਹਨਾਂ ਤੋਂ ਹੀ ਪੁੱਛਾਂਗੇ ਇੱਥੇ ਆ ਕੇ ਕਿਵੇਂ ਫੀਲ ਹੋਇਆ ਇਹਨਾਂ ਨੂੰ। ਹਾਂਜੀ ਵੀਰ ਜੀ, ਅਮਰਿੰਦਰ ਜੀ।
ਹਾਂਜੀ, ਦੀਪਕ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਐਵੇਂ ਕਰੀਏ ਬਹੁਤ ਨਿੱਘੇ ਸੁਭਾਅ ਦੇ ਬੰਦੇ ਨੇ ਤੇ ਸਾਡਾ ਵੀ ਮਨ ਸੀ ਵੀ ਬਹੁਤ ਚਿਰ ਦਾ ਵੀ ਦੀਪਕ ਜੀ ਨਾਲ ਮਿਲ ਕੇ ਆਈਏ ਤੇ ਅੱਜ ਮੁਲਾਕਾਤ ਹੋਈ ਹੈ, ਬਹੁਤ ਵਧੀਆ ਲੱਗਿਆ ਜੀ।
ਜਿਵੇਂ ਤੁਸੀਂ ਮੇਰੀਆਂ ਵੀਡੀਓ ਦੇਖਦੇ ਸੀ, ਕਿਹੜੇ ਚੈਨਲ ਤੇ, ਮਤਲਬ ਫੇਸਬੁੱਕ ਤੇ, ਫਿਰ ਤੁਹਾਡੇ ਅੰਦਰ ਜਗਿਆਸਾ ਹੋਈ ਕਿ ਮਿਲ ਕੇ ਆਣਾ?
ਹਾਂਜੀ, ਹਾਂਜੀ।
ਫਿਰ ਤੁਹਾਨੂੰ ਕਦੇ ਐਂ ਨਹੀਂ ਡਰ ਲੱਗਿਆ ਕਿ ਯਾਰ ਕਿ ਜਿਵੇਂ ਵੀਡੀਓ ਤਾਂ ਸਾਰੀ ਪਾਈ ਜਾਂਦੇ ਨੇ ਕਿ ਮਤਲਬ ਕਿ ਉੱਥੇ ਜਾ ਕੇ ਸਾਡਾ ਮੂਡ ਨਾ ਖਰਾਬ ਹੋ ਜਾਵੇ, ਫੈਮਿਲੀ ਵੀ ਚੱਲੀ ਆ?
ਨਹੀਂ, ਨਹੀਂ, ਇੱਕ
ਏਦਾਂ ਮਾੜਾ ਮੋਟਾ ਤਾਂ ਹੁੰਦਾ ਹੀ ਆ ਨਾ, ਡਰ ਜਿਹਾ ਲੱਗਦਾ।
ਨਹੀਂ, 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 ਬਹੁਤ ਵਧੀਆ। ਐਵੇਂ ਕਰੀਏ ਇੱਥੇ ਲੱਗਿਆ ਹੀ ਨਹੀਂ ਸਾਨੂੰ ਅਜੀਬ ਜਿਹਾ।
ਇੱਥੇ ਨਹੀਂ ਲੱਗਿਆ ਕਿ ਮਨ ਦੇ ਵਿੱਚ ਆਉਣ ਤੋਂ ਪਹਿਲਾਂ?
ਨਹੀਂ, ਨਹੀਂ, ਬਹੁਤ ਖੁਸ਼ੀ ਮਿਲੀ ਹੈ ਮਿਲ ਕੇ ਤੁਹਾਨੂੰ। ਐਵੇਂ ਕਹਿ ਦਈਏ ਬਹੁਤ ਵਧੀਆ ਗਾਈਡ ਕਰਿਆ ਤੁਸੀਂ ਸਾਨੂੰ।
ਓਕੇ।
ਹਾਂ।
Thank you, thank you. ਬੇਟਾ, ਤੁਹਾਨੂੰ ਕਿਵੇਂ ਲੱਗਿਆ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ। ਸ਼ੁਕਰ। ਮੰਮੀ ਨੂੰ ਫੜਾਓ ਮੋਬਾਈਲ, ਮੰਮੀ ਨੂੰ ਫੜਾਓ। ਆਏ, ਸੌਰੀ, ਆ ਲਓ ਜੀ ਭੈਣੇ।
ਮੇਰੇ ਕੋਲ ਆਮ ਹੀ ਅਮਰਿੰਦਰ ਜੀ ਗੱਲਾਂ ਕਰਦੇ ਹੁੰਦੇ ਸੀ ਵੀ ਆਪਾਂ ਜਦੋਂ ਵੀ ਲੁਧਿਆਣੇ ਗਏ ਵੀ ਆਪਾਂ ਦੀਪਕ ਜੀ ਨੂੰ ਮਿਲ ਕੇ ਆਵਾਂਗੇ, ਵੀ ਸਮਾਨ ਲੈ ਕੇ ਆਵਾਂਗੇ। ਮੈਂ ਆਮ ਹੀ ਫੇਸਬੁੱਕ ਤੇ ਮਤਲਬ ਕਿ ਗੱਲਾਂ ਉਹਨਾਂ ਦੀਆਂ ਸੁਣਦਾ, ਦੇਖਦਾ ਹੈ, ਪਰ ਮਿਲ ਕੇ ਫੇਰ ਵੀ ਪਤਾ ਲੱਗਦਾ ਨਾ ਕਿਸ ਤਰ੍ਹਾਂ ਦੇ ਆ, ਕਿਵੇਂ ਦੇ। ਪਰ ਅੱਜ ਮੈਂ ਇਹਨਾਂ ਨੂੰ ਮਿਲੀ ਤੇ ਮੈਨੂੰ ਬਹੁਤ ਵਧੀਆ ਲੱਗਿਆ। Thank you. ਸਾਨੂੰ ਸਮਾਨ ਦੇ ਨਾਲ ਇਹਨਾਂ ਨੇ ਗਿਫਟ ਵੀ <laughs> ਦਿੱਤੇ ਆ, ਤਾਂ ਦੋਨੇ ਬੱਚੇ ਐ ਖੁਸ਼ ਹੋ ਗਏ। ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਵਧੀਆ ਲੱਗਿਆ।
ਸਾਡਾ ਜੀ ਫਰਜ਼ ਮਾਨ ਤਾਨ ਦਾ, ਮਤਲਬ ਤੁਸੀਂ ਸਾਡੇ ਇੱਕ ਕਸਬੇ ਦੇ ਵਿੱਚ ਇੰਨੀ ਦੂਰੋਂ ਆਏ ਹੋ, 107 ਕਿਲੋਮੀਟਰ ਚੱਲ ਕੇ ਆਏ ਹੋ।
Thank you ਜੀ। ਹਾਂਜੀ, ਹਾਂਜੀ।
ਮੇਰਾ ਵੀ ਫਰਜ਼ ਬਣਦਾ, ਮੇਰਾ ਇਹ ਕਸਬਾ, ਮੇਰੇ ਮਲੌਦ ਦਾ ਨਾਮ ਹੋ ਰਿਹਾ ਨਾ, ਕਿ ਇਹਨੂੰ ਕੋਈ ਚੰਗਾ ਨਾਮ ਮਿਲੇ ਮੇਰੇ ਕਿ ਮਤਲਬ ਮੇਰਾ ਫਰਜ਼ ਬਣਦਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਆਮ ਤੌਰ ਤੇ, ਹਾਂਜੀ।
ਫਰਜ਼ ਬਣਦਾ ਜੀ।
ਠੀਕ ਹੈ ਜੀ, ਠੀਕ ਹੈ। ਆਮ ਤੌਰ ਤੇ ਅਸੀਂ ਜਾਂਦੇ ਹਾਂ ਵੈਸੇ ਆਮ ਦੁਕਾਨਾਂ ਤੇ, ਪਰ ਮੈਨੂੰ ਇਦੂੰ ਪਹਿਲਾਂ ਵੀ ਮੈਂ ਇਹ ਚੀਜ਼ ਨਹੀਂ ਦੇਖੀ। ਮੈਨੂੰ ਬਹੁਤ ਵਧੀਆ ਲੱਗਿਆ।
Thank you, thank you so much. Thank you, thank you, thank you. ਬਹੁਤ ਵਧੀਆ ਲੱਗਿਆ। Thank you, so nice family, thank you so much. ਜੈ ਮਾਤਾ ਦੀ ਜੀ, ਜੈ ਮਾਤਾ ਦੀ।